ਐਕਸੈਲਸੀਅਰ ਕਨਵੈਂਟ ਹਾਈ ਸਕੂਲ ਗੁਰਾਇਆ ਦੀ ਵਿਦਿਆਰਥਣ ਸੁਖਰਾਜ ਕੌਰ ਪੁੱਤਰੀ ਰਘੁਵੀਰ ਸਿੰਘ ਵਾਸੀ ਬੜਾ ਪਿੰਡ ਨੇ 8ਵੀਂ ਜਮਾਤ ਦੇ ਨਤੀਜਿਆਂ ਵਿੱਚ 600 ਚੋਂ 589 ਅੰਕ ਹਾਸਲ ਕਰਕੇ ਪੰਜਾਬ ਭਰ ਚੋਂ 11ਵਾਂ ਸਥਾਨ ਹਾਸਲ ਕੀਤਾ ਹੈ। ਸੁਖਰਾਜ ਕੌਰ ਨੇ ਦੱਸਿਆ ਕਿ ਉਸ ਦੇ ਪਿਤਾ ਫੋਟੋਗ੍ਰਾਫਰ ਦਾ ਕੰਮ ਕਰਦੇ ਹਨ ਅਤੇ ਮਾਤਾ ਦਲਜੀਤ ਕੌਰ ਘਰੇਲੂ ਮਹਿਲਾ ਹੈ। ਉਹ ਸੈਲਫ ਸਟੱਡੀ ਕਰਦੀ ਸੀ ਅਤੇ ਉਸ ਦਾ ਸੁਪਨਾ ਡਾਕਟਰ ਬਣਨਾ ਹੈ। ਉਸ ਨੇ ਕਿਹਾ ਕਿ ਉਸ ਦੇ ਸਕੂਲ ਸਟਾਫ, ਮਾਤਾ-ਪਿਤਾ ਦਾ ਇਸ ਮੈਰਿਟ ਵਿੱਚ ਆਉਣ ਤੇ ਵਡਮੁੱਲਾ ਯੋਗਦਾਨ ਹੈ। ਸ਼੍ਰੀ ਦਸ਼ਮੇਸ਼ ਕਨਵੈਂਟ ਸਕੂਲ ਅੱਟੀ ਦੀ ਵਿਦਿਆਰਥਣ ਕਿਰਨਦੀਪ ਕੌਰ ਨੇ 8ਵੀਂ ਜਮਾਤ ਦੇ ਨਤੀਜਿਆਂ ਵਿੱਚ ਮੈਰਿਟ ਹਾਸਲ ਕਰਕੇ ਸਕੂਲ, ਮਾਪਿਆਂ ਦਾ ਨਾਮ ਰੌਸ਼ਨ ਕੀਤਾ ਹੈ। ਕਿਰਨਦੀਪ ਦੀ ਇਸ ਉਪਲਬਧੀ ਤੋਂ ਬਾਅਦ ਸਕੂਲ ਦੇ MD Sukhdeep Singh, vice principal Sandeep Kaur ਉਚੇਚੇ ਤੌਰ ਤੇ ਕਿਰਨਦੀਪ ਦੇ ਘਰ ਪਹੁੰਚੇ ਅਤੇ ਉਸ ਦਾ ਮੂੰਹ ਮਿੱਠਾ ਕਰਵਾ ਕੇ ਉਸ ਨੂੰ ਮੁਬਾਰਕਾਂ ਦਿੱਤੀਆਂ। ਇਸੇ ਤਰ੍ਹਾਂ ਪੰਜਾਬ ਅਕੈਡਮੀ ਸਕੂਲ ਬੜਾ ਪਿੰਡ ਦੀ ਵਿਦਿਆਰਥਣ ਗੁਰਜੀਨ ਕੌਰ ਪੁੱਤਰੀ ਜਸਵੀਰ ਸਿੰਘ ਵਾਸੀ ਜੌਹਲਾਂ ਨੇ 600 'ਚ 589 ਅੰਕ ਹਾਸਲ ਕਰਕੇ ਪੰਜਾਬ 'ਚੋਂ 11ਵਾਂ ਸਥਾਨ ਹਾਸਲ ਕੀਤਾ ਹੈ। ਸਕੂਲ ਪ੍ਰਿੰਸੀਪਲ ਰਵਿੰਦਰ ਕੌਰ ਨੇ ਦੱਸਿਆ ਕਿ ਗੁਰਜੀਨ ਮਿਹਨਤੀ ਵਿਦਿਆਰਥਣ ਹੈ ਅਤੇ ਉਹਨਾਂ ਦੇ ਸਟਾਫ ਨੇ ਵੀ ਆਪਣੀ ਪੂਰੀ ਮਿਹਨਤ ਨਾਲ ਬੱਚੇ ਨੂੰ ਪੜ੍ਹਾਇਆ ਸੀ ਅਤੇ ਅੱਜ ਬੱਚੇ ਨੇ ਮੈਰਿਟ ਵਿੱਚ ਸਥਾਨ ਹਾਸਲ ਕੀਤਾ ਹੈ।
ਸੁਖਰਾਜ ਕੌਰ ਆ ਤੇ
ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਸੁਖਰਾਜ ਕੌਰ ਆ।
ਕਿਹੜੇ ਸਕੂਲ ਦੇ ਵਿੱਚ ਪੜ੍ਹਦੇ?
ਐਕਸੈਲਸੀਅਰ ਕਨਵੈਂਟ ਹਾਈ ਸਕੂਲ।
ਕਿੰਨੇ ਮਾਰਕਸ ਕਿੰਨੇ ਆਏ ਆ? ਕਿੰਨਵਾਂ ਰੈਂਕ ਹੈ ਤੁਹਾਡਾ ਪੰਜਾਬ ਦੇ ਵਿੱਚੋਂ?
ਮੇਰੇ 600 ਵਿੱਚੋਂ 589 ਮਾਰਕਸ ਆਏ ਆ ਤੇ ਮੈਂ ਪੰਜਾਬ ਵਿੱਚੋਂ 11ਵੀਂ ਪੋਜੀਸ਼ਨ ਤੇ ਆਈ ਹਾਂ।
ਅੱਛਾ, ਮੈਰਿਟ ਆਈ ਹੈਗੀ ਹੈ ਤੁਹਾਡੀ, ਕਿਹੋ ਜਿਹਾ ਮਾਹੌਲ ਸੀਗਾ ਜਦੋਂ ਪਤਾ ਲੱਗਾ ਤੁਹਾਨੂੰ? ਕਿੱਥੋਂ ਪਤਾ ਲੱਗਾ ਸੀਗਾ ਤੇ ਘਰ ਦਾ ਮਾਹੌਲ ਕੀ ਸੀਗਾ ਜਦੋਂ ਪਤਾ ਲੱਗਾ?
ਮੈਨੂੰ ਸਰ ਨੇ ਫੋਨ ਕੀਤਾ ਤੇ ਉਦੋਂ ਮੈਨੂੰ ਪਤਾ ਲੱਗਾ। ਸਾਰੇ ਨਾਰਮਲੀ ਬੈਠੇ ਸੀ ਤੇ ਜਦੋਂ ਪਤਾ ਲੱਗਾ ਤੇ ਬਹੁਤ ਖੁਸ਼ੀ ਹੋਈ ਐਂਡ
ਤੇ ਅੱਜ ਮੈਰਿਟ ਦਾ ਜਿਹਦਾ ਰਿਜ਼ਲਟ ਆਣਾ ਸੀਗਾ, ਸਵੇਰ ਤੋਂ ਫਿਰ ਸੀਗੀ ਉਡੀਕ ਸੀਗੀ ਕਿ ਰਿਜ਼ਲਟ ਫਟਾਫਟ ਡਿਕਲੇਅਰ ਹੋਵੇ ਤੇ?
ਹਾਂਜੀ। ਬਹੁਤ ਉਡੀਕ ਸੀਗੀ ਵੀ ਜਲਦੀ ਜਲਦੀ ਨਿਕਲ ਆਵੇ ਰਿਜ਼ਲਟ। ਹਾਂਜੀ।
ਅੱਛਾ, ਸੈਲਫ ਸਟੱਡੀ ਕਰਦੇ ਸੀ ਜਾਂ ਟਿਊਸ਼ਨ ਦੇ ਵਿੱਚ ਹੈਲਪ ਮਿਲੀ ਹੈ? ਸਕੂਲ ਵੱਲੋਂ ਕਿੱਦਾਂ ਦੀ ਹੈਲਪ ਮਿਲਦੀ ਸੀ ਸਟੱਡੀ ਦੇ ਵਿੱਚ?
ਸਕੂਲ ਵੱਲੋਂ ਬਹੁਤ ਵਧੀਆ ਹੈਲਪ ਮਿਲੀ ਤੇ ਸ਼ਾਇਦ ਮੇਰੇ ਜੇ ਅੱਜ ਇੰਨੇ ਨੰਬਰ ਆਏ ਆ ਤਾਂ ਸ਼ਾਇਦ ਮੇਰੇ ਟੀਚਰਸ ਕਰਕੇ ਹੀ ਆਏ ਆ। ਮੈਨੂੰ ਉਹਨਾਂ ਨੇ ਇੰਨਾ ਵਧੀਆ ਪੜ੍ਹਾਇਆ ਤਾਂ ਹੀ ਆਏ ਨੇ ਤੇ ਮੇਰੇ ਟੀਚਰਸ ਬਹੁਤ ਵਧੀਆ ਪੜ੍ਹਾਉਂਦੇ ਸੀ ਤੇ ਉਹਨਾਂ ਨੇ ਬਹੁਤ ਸਪੋਰਟ ਕੀਤੀ ਮੈਨੂੰ ਪੜ੍ਹਾਉਣ ਲਈ ਤੇ
ਟਿਊਸ਼ਨ ਵਗੈਰਾ ਵੀ ਰੱਖੀ ਸੀਗੀ?
ਨਹੀਂ, ਟਿਊਸ਼ਨ ਨਹੀਂ ਰੱਖੀ ਸੀ।
Self study.
Self study.
ਹੁਣ ਅੱਗੇ ਏਮ ਕੀ ਹੈਗਾ, ਕੀ ਕਰਨਾ ਹੈ, ਹੋਰ ਕਰਨਾ ਹੈ? ਨਾਲੇ ਦਾ 10th ਹੈਗੀ, ਫਿਰ ਪਲੱਸ 2।
ਹਾਂਜੀ, ਮੈਂ ਡਾਕਟਰ ਬਣਨਾ ਚਾਹੁੰਦੀ ਹਾਂ ਵੱਡੀ ਹੋ ਕੇ ਤੇ। ਹਾਂਜੀ।
ਫੋਰਨ ਜਾਣ ਦਾ ਵੀ ਕਰੇਜ਼ ਹੈਗਾ?
ਜ਼ਿਆਦਾ ਨਹੀਂ, ਬਟ ਥੋੜ੍ਹਾ ਜਿਹਾ ਤਾਂ ਹੈਗਾ।
ਹੈਗਾ, ਪੰਜਾਬ ਦੇ ਵਿੱਚ ਤਾਂ ਜ਼ਿਆਦਾ, ਦੁਆਬਾ ਦਾ ਆਪਣਾ ਖਾਸ ਤੌਰ ਤੇ। ਅੱਛਾ, ਮਾਹੌਲ ਕਿਹੋ ਜਿਹਾ ਜਦੋਂ ਮੈਰਿਟ ਦਾ ਪਤਾ ਲੱਗਾ ਹੈਗਾ ਫਿਰ ਸਭ ਤੋਂ ਪਹਿਲਾਂ ਕੀ ਰਿਐਕਸ਼ਨ ਰਿਹਾ?
ਬਹੁਤ ਖੁਸ਼ੀ ਹੋਈ ਵੀ ਮੈਨੂੰ ਵੈਸੇ ਐਕਸਪੈਕਟੇਸ਼ਨ ਤਾਂ ਸੀ ਵੀ ਮੈਂ ਆਉਂਗੀ ਹੈ ਨਾ ਮੈਰਿਟ ਦੇ ਵਿੱਚ, ਬਟ ਰਿਐਲਿਟੀ ਹੋ ਜੂਗੀ ਇਹਦਾ ਯਕੀਨ ਨਹੀਂ ਸੀਗਾ।
ਰਿਐਲਿਟੀ ਤਾਂ ਮੇਰੇ ਟੀਚਰਸ ਕਰਕੇ ਹੀ ਹੋਈ ਆ।
ਅੱਛਾ, ਪੰਜ ਮੈਰਿਟਾਂ ਆਈਆਂ ਸਾਡੇ ਗੁਰਾਇਆ ਸ਼ਹਿਰ ਦੀਆਂ।
ਹਾਂਜੀ।
ਤੇ ਪੰਜੇ ਹੀ ਧੀਆਂ ਨੇ ਮੈਰਿਟ ਲਈ ਆ?
ਹਾਂਜੀ।
ਤੇ ਮੁੰਡੇ ਕਿਉਂ ਪਿੱਛੇ ਰਹਿ ਜਾਂਦੇ ਆ?
ਇਹ ਤਾਂ ਹੁਣ ਮੈਂ, ਬਟ ਮੁੰਡੇ ਥੋੜ੍ਹਾ ਘੱਟ ਧਿਆਨ ਦਿੰਦੇ ਆ, ਕੁੜੀਆਂ ਜ਼ਿਆਦਾ ਇੱਦਾਂ ਹੁੰਦੀਆਂ।
ਕਿਉਂਕਿ ਸਾਡੇ ਤਾਂ ਪੰਜ, ਸਾਡੇ ਪਿੱਛੇ ਆ, ਸਾਡੇ ਸਕੂਲ ਦੀਆਂ 10th ਦੇ ਵੀ ਮੈਰਿਟ ਆਈਆਂ ਤੇ ਉਹਦੇ ਵਿੱਚ ਵੀ ਪੰਜ ਮੈਰਿਟਾਂ ਵਿੱਚੋਂ ਚਾਰ ਕੁੜੀਆਂ ਸੀਗੀਆਂ।
ਹਾਂਜੀ।
10th ਦੇ ਵਿੱਚ ਵੀ ਇੱਕੋ ਹੀ ਮੁੰਡਾ ਸੀਗਾ।
ਹਾਂਜੀ, ਚਲੋ ਉਹਦਾ ਸੀਗਾ ਪੂਰਾ ਹੈ ਨਾ ਧਿਆਨ ਇੱਧਰ ਸਟੱਡੀ ਵੱਲ, ਬਟ ਲੈ ਤਾਂ ਬੋਇਜ਼ ਵੀ ਸਕਦੇ ਆ, ਇੱਦਾਂ ਦਾ ਕੋਈ ਹੈ ਨਹੀਂ, ਬਟ ਧਿਆਨ ਹਾਂਜੀ।
ਮਿਹਨਤ ਕਰਨੀ ਪਊ। ਮੈਸੇਜ ਕੀ ਦਓਗੇ?
ਵੀ ਮਿਹਨਤ ਕਰੋ ਤੇ ਸਭ ਕੁਝ ਪੋਸੀਬਲ ਹੋ ਸਕਦਾ, ਮੁੰਡੇ ਹੋਣ ਜਾਂ ਕੁੜੀਆਂ, ਸਾਰੇ ਹੀ ਕਰ ਸਕਦੇ ਆ।
ਅੱਜ ਪੰਜਾਬ ਸਕੂਲ ਸਿੱਖਿਆ ਬੋਰਡ ਅੱਠਵੀਂ ਜਮਾਤ ਦਾ ਰਿਜ਼ਲਟ ਆਇਆ। ਮੈਂ ਕਿਰਨਦੀਪ ਕੌਰ, ਸ਼੍ਰੀ ਦਸ਼ਮੇਸ਼ ਕਨਵੈਂਟ ਹਾਈ ਸਕੂਲ ਅੱਟੀ ਦੀ ਵਿਦਿਆਰਥਣ ਹਾਂ। ਮੈਂ ਪੂਰੇ ਪੰਜਾਬ ਭਰ ਵਿੱਚੋਂ ਅੱਠਵਾਂ ਸਥਾਨ ਹਾਸਿਲ ਕੀਤਾ ਹੈ। ਇਸ ਪਿੱਛੇ ਮੇਰੇ ਮਾਪਿਆਂ ਅਤੇ ਮੇਰੇ ਸਾਰੇ ਟੀਚਰਾਂ ਦਾ ਬਹੁਤ ਵੱਡਾ ਸਹਿਯੋਗ ਹੈ ਅਤੇ ਮੈਂ ਉਹਨਾਂ ਦੀ ਬਹੁਤ ਧੰਨਵਾਦੀ ਹਾਂ। ਮੈਂ ਭਵਿੱਖ ਵਿੱਚ ਡਾਕਟਰ ਬਣਨਾ ਚਾਹੁੰਦੀ ਹਾਂ। ਮੈਂ ਅੱਗੇ ਵੀ ਪੜ੍ਹ ਲਿਖ ਕੇ ਆਪਣੇ ਸਕੂਲ ਦਾ ਨਾਮ ਰੌਸ਼ਨ ਕਰਾਂਗੀ।
ਅੱਜ ਪੰਜਾਬ ਸਕੂਲ ਸਿੱਖਿਆ ਬੋਰਡ ਨੇ 8ਵੀਂ ਕਲਾਸ ਦੇ ਨਤੀਜਿਆਂ ਦਾ ਐਲਾਨ ਕੀਤਾ, ਜਿਸ ਵਿੱਚ ਸਾਡੇ ਸਕੂਲ ਸ਼੍ਰੀ ਦਸ਼ਮੇਸ਼ ਕਨਵੈਂਟ ਹਾਈ ਸਕੂਲ ਅੱਟੀ ਦੀ ਕਿਰਨਦੀਪ ਕੌਰ ਨੇ ਪੂਰੇ ਪੰਜਾਬ ਭਰ ਵਿੱਚੋਂ ਅੱਠਵਾਂ ਰੈਂਕ ਹਾਸਲ ਕਰਕੇ ਆਪਣੇ ਮਾਤਾ-ਪਿਤਾ, ਅਧਿਆਪਕਾਂ ਅਤੇ ਪੂਰੇ ਇਲਾਕੇ ਦਾ ਨਾਂ ਰੌਸ਼ਨ ਕੀਤਾ। ਇਸ ਬੇਟੀ ਦੇ ਜੋ ਕਿ ਪਿਤਾ ਜੀ ਇਸ ਦੁਨੀਆ ਵਿੱਚ ਨਹੀਂ ਸਨ, ਇਸ ਕਰਕੇ ਸਾਡੇ ਸਕੂਲ ਦੇ ਚੇਅਰਮੈਨ ਸਾਹਿਬ ਸਰਦਾਰ ਚਰਨਜੀਤ ਸਿੰਘ ਜੀ ਨੇ ਇਸ ਨੂੰ ਕਦੇ ਵੀ ਆਪਣੇ ਪਿਤਾ ਦੀ ਘਾਟ ਮਹਿਸੂਸ ਨਹੀਂ ਹੋਣ ਦਿੱਤੀ ਅਤੇ ਉਹਨਾਂ ਨੇ ਇਸ ਲਈ ਐਕਸਟਰਾ ਕਲਾਸਿਸ ਦਾ ਵੀ ਪ੍ਰਬੰਧ ਕੀਤਾ। ਸਾਰੇ ਬੱਚਿਆਂ ਨੂੰ ਐਕਸਟਰਾ ਕਲਾਸਿਸ ਲਵਾਈਆਂ ਅਤੇ ਜਿਸ ਦੇ ਨਤੀਜੇ ਆਪਣੇ ਸਾਹਮਣੇ ਹਨ ਅਤੇ ਅਸੀਂ ਆਉਣ ਵਾਲੇ ਸਮੇਂ ਵਿੱਚ ਵੀ ਉਮੀਦ ਕਰਦੇ ਹਨ ਕਿ ਸਾਡੇ ਸਕੂਲ ਦੇ ਬੱਚੇ ਮੈਰਿਟਾਂ ਲੈ ਕੇ ਇਸ ਸਕੂਲ ਦਾ ਅਤੇ ਪੂਰੇ ਇਲਾਕੇ ਦਾ ਨਾਮ ਰੌਸ਼ਨ ਕਰਨਗੇ। ਬਹੁਤ ਬਹੁਤ ਧੰਨਵਾਦ।